ਤੁਹਾਡਾ ਜਿਹੜਾ ਲੋਕਲ ਡੱਬਾ ਨਾ, ਉਹ ਵੀ ਛੱਡਣਾ ਪੈ ਜੇ। ਅਸੀਂ ਕਿਸੇ ਅਸੀਂ ਲੋਕਾਂ ਦੇ ਹਿੱਤ ਲਈ ਚੱਲੇ ਆ, ਤੇ ਜੇ ਅਸੀਂ ਲੋਕਾਂ ਨੂੰ ਇੱਥੇ ਪਰੇਸ਼ਾਨ ਕੀਤਾ ਫਿਰ ਕਾਹਦੀ ਗੱਲ?
ਲੋਕ ਹੀ ਲੋਕ ਹੀ ਪਰੇਸ਼ਾਨ ਜਿਹੜੀਆਂ ਲੋਕ ਹੀ ਇਹ ਸ਼ਿਕਾਇਤ ਕਰਦੇ ਆ।
ਮੈਂ ਕਿਹਾ ਜੀ ਜਦੋਂ ਵੇਖੋ ਕੋਈ ਵੀ ਇੱਥੇ ਆ ਜਾਏ ਨਾ, ਹੁਣ ਹੀ ਆ ਜੇ, ਅੱਜ ਨਹੀਂ, ਹਰ ਟ੍ਰੇਨ ਦੇ ਵਿੱਚ ਜਦੋਂ ਵੀ ਕੋਈ ਆਉਂਦਾ, ਸੀਟ ਛੱਡ ਕੇ ਸਾਰੇ ਜਿੰਨੇ ਵੀ ਸਾਡੇ ਆਗੂ ਹੈਗੇ ਨਾ ਇੱਥੇ ਬੈਠੇ ਆ, ਸਾਰਿਆਂ ਨੂੰ ਇਹ ਹਦਾਇਤ ਦੇ ਕੇ ਕਿਸੇ ਨੂੰ ਅਸੀਂ ਪਰੇਸ਼ਾਨ ਨਹੀਂ ਕਰਨਾ।
ਜਿੰਨੇ ਵੀ ਬੈਠੇ ਚਲੋ,
ਅੱਜ ਇਸ ਸਟੇਸ਼ਨ ਤੋਂ ਆ ਗਿਆ ਨਾ ਤੁਸੀਂ, ਇੱਕ ਵੀ ਆ ਗਿਆ ਜਿੱਥੇ ਆ ਗਿਆ, ਉਹਨੇ ਇਹ ਨਹੀਂ ਕਿਸੇ ਨੇ ਕਹਿਣਾ, ਉਹਨੇ ਆਟੋਮੈਟਿਕਲੀ ਆਪਣਾ ਬੈਗ ਚੁੱਕਣਾ, ਸੀਟ ਲਾਂਭੇ। ਕਿਸੇ ਨੂੰ ਪੈਸੇਂਜਰ ਨੂੰ ਕੋਈ ਦਿੱਕਤ ਆ ਜੇ ਨਾ, ਅਜੇ ਤੱਕ ਸੱਤ ਮਹੀਨੇ ਚ ਪੰਜ ਮਹੀਨੇ ਚ ਕਿਸੇ ਨੂੰ ਦਿੱਕਤ ਆਈ ਆ? ਜਿਹੜੀ ਚੀਜ਼ ਪਹਿਲਾਂ ਦੋ ਮਹੀਨੇ ਉੱਥੇ ਡੇਢ ਮਹੀਨਾ ਮੀਟਿੰਗਾਂ ਲਾ ਕੇ ਸਿਖਾ ਕੇ ਵੀ ਆਪਾਂ ਟ੍ਰੇਨ 'ਚ ਜਾਣਾ ਵਾ, ਅਸੀਂ ਆਪਣਾ ਕਿਰਦਾਰ ਦੱਸਣਾ ਵੀ ਅਸੀਂ ਕੌਣ ਆ ਤੇ ਕਿੱਥੇ ਚੱਲੇ ਆ।
ਕਿਵੇਂ ਜਾਣਾ,
ਤੇ ਜੇ ਅਸੀਂ ਇੱਥੇ ਲੋਕਾਂ ਨੂੰ ਪਰੇਸ਼ਾਨ ਕਰ ਲਿਆ ਤੇ ਫਿਰ ਅਸੀਂ ਲੋਕਾਂ ਦੇ ਕਿੱਦਾਂ ਬਣਾਂਗੇ, ਦੱਸੋ? ਨਾ ਇਹ ਦਿੱਕਤ ਆਉਂਦੀ ਹੈ, ਨਾ ਗਾੜੀ ਆਉਣੀ ਆ, ਇਹੋ ਜਿਹੀ ਪਰੇਸ਼ਾਨੀ ਨਹੀਂ ਆਉਣੀ, ਇਹ ਨਾ ਟੈਨਸ਼ਨ ਲਓ ਤੁਸੀਂ।
ਹਾਂਜੀ। ਓਏ ਯਾਰ, ਉਹ ਨਹੀਂ ਜਿਹੜੇ ਅਹ, ਕਿਸਾਨ ਯੂਨੀਅਨ ਵਾਲੇ ਆ ਇੱਥੇ ਉਹ ਆ।
ਇੱਥੇ ਕੋਈ ਵੀ ਆ ਗਿਆ, ਤੁਹਾਨੂੰ ਨਹੀਂ ਪਰੇਸ਼ਾਨੀ ਆਉਂਦੀ ਇਹਦੇ 'ਚ, ਕੋਈ ਦਿੱਕਤ ਵਾਲੀ ਗੱਲ।
ਹਾਂ, ਕਿਉਂਕਿ ਨਹੀਂ ਪਤਾ ਕੀ ਆ, ਉਹ ਆਵੇ ਹੁਣ ਗੱਡੀ ਚੱਲ ਪਈ ਆ, ਤੁਹਾਨੂੰ ਫੇਰ ਨਾ ਰੋਕਣਾ ਨਾ।
ਮੈਂ ਕਿਹਾ ਜੀ ਚਲੋ ਕੋਈ ਗੱਲ ਨਹੀਂ, ਅਸੀਂ ਤੇ ਇਹ ਕਿਹਾ ਵੀ ਜੇ ਸਾਨੂੰ ਕੋਈ ਦਿੱਕਤ ਆਊਗੀ ਅਸੀਂ ਨਹੀਂ ਕਰਦੇ, ਜੇ ਕਿਸੇ ਨੂੰ ਲੋਕ ਪਰੇਸ਼ਾਨ ਹੋਣਗੇ ਤੇ ਫਿਰ ਅਸੀਂ ਜ਼ਿੰਮੇਵਾਰ ਹਾਂ।
ਠੀਕ ਹੈ ਨਾ? ਤੇ ਇਦਾਂ ਨਾ ਲੋਕਾਂ ਨੂੰ ਪਰੇਸ਼ਾਨ ਕਰੋ, ਠੀਕ ਹੈ ਨਾ? ਇਦਾਂ ਨਾ ਕਰੋ ਵੀ ਨਾ ਇਦਾਂ ਕਰੋ ਤੁਸੀਂ ਤੇ ਪਿੱਛੇ ਬਿਆਸ ਵੀ ਆ ਗਿਆ, ਕਿੱਥੇ ਆ ਗਿਆ ਸਾਰਾ,
ਜਿੱਥੇ ਕਿਸੇ ਨੂੰ ਪਰੇਸ਼ਾਨੀ ਹੋਏ ਅਸੀਂ ਉੱਠ ਜਾਂਗੇ। ਜਿੱਥੇ ਕਿਸੇ ਨੂੰ ਉਸਤਾਦ ਜੀ
ਜਿ- ਜਿੱਥੇ ਵੀ
ਇਦਾਂ ਨਾ ਕਰੋ।
ਪਰੇਸ਼ਾਨੀ ਹੋਊਗੀ, ਉੱਥੇ ਉਤਰ ਜਾਂਗੇ।
ਪਰੇਸ਼ਾਨੀ ਹੋਊਗੀ ਉਦੋਂ ਦੱਸ ਦਿਓ ਤੁਸੀਂ।